ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਚੰਦਰਾ ਇੰਗਲੈਂਡ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਉਹ ਓਪਰਿਆਂ ਵਾਂਗੂ ਪਿੰਡ ਆ ਵੜਿਆ। ਸਭ ਕੁਝ ਕਿੰਨਾ ਬਦਲ ਗਿਆ ਸੀ। ਕੋਠੀਆਂ ਹੀ ਕੋਠੀਆਂ, ਹੇਠਲੀ ਉੱਪਰ ਆਈ ਹੋਈ। ਉਹ ਕਮਜ਼ੋਰ ਸਰੀਰ ਨੂੰ ਧੂੰਦਾ ਆਪਣੇ ਹੀ ਘਰ ਨੂੰ ਲੱਭਦਾ ਹੋਇਆ ਤੁਰਿਆ ਗਿਆ। ਉਹ ਹੈਰਾਨ ਸੀ। ਇਹ ਦਿਨ ਵੀ ਆਉਣੇ ਸਨ ਜਦੋਂ ਆਪਣੇ ਘਰ ਦਾ ਪਤਾ ਵੀ ਲੋਕਾਂ ਤੋਂ ਪੁੱਛਣਾ ਪੈਣਾ ਸੀ। ਉਹਨੂੰ ਭਰ ਜਵਾਨੀ 'ਚ ਕਦੇ ਘਰਦਿਆਂ ਕਰਜ਼ਾ ਚੁੱਕ ਕੇ ਘਰ ਦੇ ਭਾਗ ਬਦਲਣ ਵਿਦੇਸ਼ ਭੇਜਿਆ ਸੀ, ਪਰ ਉਹ ਪਰੀਆਂ ਦੇ ਦੇਸ ਦੀ ਚਕਾਚੌਂਧ 'ਚ ਐਸਾ ਗਵਾਚਿਆ ਕਿ ਜੋ ਕਮਾਉਂਦਾ ਖਾ ਪੀ ਛੱਡਦਾ ਤੇ ਬਾਕੀ ਗੋਰੀਆਂ ਮੇਮਾਂ ਤੋਂ ਵਾਰ ਸੁੱਟਦਾ। ਇੱਥੇ ਮਾਪੇ ਤੇ ਭੈਣ ਭਰਾ ਚਿੱਠੀ ਤੇ ਫੋਨ ਉਡੀਕਦੇ, ਪੈਸੇ ਉਡੀਕਦੇ, ਕਦੇ ਕੱਚੇ ਕੋਠੇ 'ਤੇ ਚੜ੍ਹ-ਚੜ੍ਹ ਅਸਮਾਨੇ ਉੱਡਦੇ ਜਹਾਜ਼ਾਂ ਨੂੰ ਦੇਖ-ਦੇਖ ਹੱਥ ਹਿਲਾਉਂਦੇ। ਪਰ ਕਰਦਿਆਂ ਹੌਲੀ-ਹੌਲੀ ਪਿੰਡ ਦੇ ਲੋਕ ਉਹਨਾਂ ਨੂੰ ਕਮਲਿਆਂ ਦਾ ਟੱਬਰ ਜ਼ਰੂਰ ਕਹਿਣ ਲੱਗ ਪਏ ਸਨ। ਜਿਉਂ-ਜਿਉਂ ਸਮਾਂ ਲੋੜੋਂ ਵੱਧ ਬੀਤਦਾ ਗਿਆ, ਮਾਪੇ ਮਰ ਮੁੱਕ ਗਏ। ਤਿੰਨੇ ਭੈਣ ਭਰਾ ਵੀ ਅਣਵਿਆਹੇ ਹੀ ਰਹਿ ਗਏ ਸਨ ਤੇ ਉਹ ਉੱਧਰ ਇੰਗਲੈਂਡ ਬੈਠਾ ਸ਼ਰਾਬੀ ਹੋਇਆ ਸੜਕਾਂ 'ਤੇ ਲੇਟਦਾ ਬਿਲਕੁਲ ਨਿਕਾਰਾ ਹੀ ਹੋ ਗਿਆ ਸੀ। ਖੌਰੇ ਉਹਦੇ ਦਿਮਾਗ ਨੂੰ ਕੀ ਪੁੱਠਾ ਗੇੜ ਆਇਆ, ਕੀ ਮਨ 'ਚ ਮਿਹਰ ਪੈ ਗਈ, ਉਹ ਜਹਾਜ਼ੇ ਚੜ੍ਹ ਕੇ ਪੰਜਾਬ ਆ ਗਿਆ। ਪਰ ਉਹਨੂੰ ਘਰ ਦੀ ਚੁਗਾਠ ਪਛਾਣਨ 'ਚ ਦੇਰ ਨਾ ਲੱਗੀ। ਦਰਵਾਜ਼ਿਓਂ ਬਗੈਰ ਇਸੇ ਚੁਗਾਠ 'ਤੇ ਕਦੇ ਲੋਹੇ ਦਾ ਵੱਡਾ ਗੇਟ ਲਾਉਣ ਦਾ ਵਾਅਦਾ ਕਰਕੇ ਉਹ ਬਾਹਰ ਗਿਆ ਸੀ। ਉਹਦਾ ਦਿਲ ਬੈਠ ਗਿਆ। ਉਹਦਾ ਜੀਅ ਕੀਤਾ ਸ਼ਰਮ ਨਾਲ ਡੁੱਬ ਮਰੇ। ਉਸ ਵੇਖਿਆ, ਸਾਹਮਣੇ ਮੜ੍ਹੀਆਂ ਵਰਗੇ ਘਰ 'ਚ ਤਿੰਨ ਭੂਤਾਂ ਵਰਗੇ ਬੁੱਤ ਮੰਜੀਆਂ 'ਤੇ ਬੈਠੇ ਹੋਏ, ਝੱਲਿਆਂ ਵਲੱਲਿਆਂ ਦੇ ਵਾਲ ਖਿੱਲਰੇ ਹੋਏ ਤੇ ਮੈਲੇ-ਕੁਚੈਲੇ ਕੱਪੜਿਆਂ 'ਚ ਬੈਠੇ ਦੇਖ ਕੇ ਇੱਕ ਵਾਰੀ ਤਾਂ ਉਹ ਡਰ ਹੀ ਗਿਆ। ਇਹ ਕੌਣ ਨੇ? ਜਿਵੇਂ ਮੜ੍ਹੀਆਂ 'ਚ ਭੂਤਾਂ ਨੇ ਡੇਰਾ ਲਾਇਆ ਹੋਵੇ। ਉਹ ਵੀ ਸਾਰੇ ਆਪਣੀਆਂ ਮੱਧਮ ਲੋਅ ਵਾਲੀਆਂ ਅੱਖਾਂ 'ਚ ਨੀਝ ਲਾ ਕੇ ਦੇਖਣ ਲੱਗੇ। "ਭਾਈ, ਕੌਣ ਏਂ ਤੂੰ?" "ਮੈਂ ਸੁਰਜੀਤ ਹਾਂ ਤੁਹਾਡਾ।" "ਸਾਡਾ ਸੁਰਜੀਤ? ਸਾਡਾ ਕਿਹੜਾ ਏ ਸੁਰਜੀਤ?" "ਤੁਹਾਡਾ ਭਰਾ, ਇੰਗਲੈਂਡ ਵਾਲਾ, ਜਿਹੜਾ 30 ਸਾਲ ਪਹਿਲਾਂ ਗਿਆ ਸੀ।" "ਓਏ ਜੀਤ, ਤੂੰ ਜੀਂਦਾ ਜਾਗਦਾ ਏਂ? ਅਸੀਂ ਤਾਂ ਸਮਝਿਆ ਮਰ ਮੁੱਕ ਗਿਆ ਹੋਣਾ। ਆਹ ਕੀ ਹਾਲ ਬਣਾਇਆ ਹੋਇਆ ਏ, ਜਿਵੇਂ ਡਰਨੇ ਨੂੰ ਕੱਪੜੇ ਪਾਏ ਹੋਣ?" "ਭਰਾਵਾ, ਕੀ ਦੱਸਾਂ, ਕਈ ਬਿਮਾਰੀਆਂ ਲੱਗੀਆਂ ਹੋਈਆਂ, ਮੈਂ ਠੀਕ ਨਹੀਂ ਰਹਿੰਦਾ।" "ਜੇ ਇਹ ਹਾਲ ਸੀ ਤਾਂ ਹੁਣ ਕੀ ਮਰਨ ਆਇਆ ਏਂ? ਇੱਥੇ ਕਿਹੜੇ ਤੇਰੀ ਕਮਾਈ ਦੇ ਭੰਡਾਰ ਭਰੇ ਪਏ ਨੇ?"
ਹੋਰ ਕੀ ਕਰਦਾ, ਬੰਦੇ ਨੇ ਆਖ਼ਰੀ ਵੇਲੇ ਘਰ ਹੀ ਆਉਣਾ ਹੁੰਦਾ, ਪਰ ਭਾਈ ਘਰ ਆਉਣ ਦਾ ਵੀ ਕੋਈ ਸਮਾਂ ਈ ਹੁੰਦਾ ਏ। ਨਿੱਕੇ ਭਾਈ, ਮੈਥੋਂ ਭਾਰੀ ਗ਼ਲਤੀ ਹੋ ਗਈ, ਮੈਂ ਤੁਹਾਨੂੰ ਉੱਥੇ ਜਾ ਕੇ ਭੁੱਲ ਗਿਆ। ਚੱਲ ਭਰਾਵਾ, ਫੇਰ ਵੀ ਚੰਗਾ ਹੋਇਆ, ਸਾਡੀਆਂ ਮੜ੍ਹੀਆਂ 'ਤੇ ਕੋਈ ਦੀਵਾ ਜਗਾਉਣ ਵਾਲਾ ਤਾਂ ਚਾਹੀਦਾ ਸੀ। ਫੇਰ ਵੀ ਤੂੰ ਸਮੇਂ ਸਿਰ ਵੇਲਾ ਸਾਂਭ ਗਿਆ, ਆ ਗਲੇ ਤਾਂ ਲੱਗ ਜਾ। ਓਏ ਸੁਣੋ ਸਾਰੇ, ਸਮੇਂ ਤੋਂ ਮੈਨੂੰ ਯਾਦ ਆਇਆ, ਮੈਂ ਤੁਹਾਡੇ ਲਈ ਗਿਫ਼ਟ ਲੈ ਕੇ ਆਇਆ ਆਂ, ਦੇਖੋ, ਤੁਹਾਡੇ ਤਿੰਨਾਂ ਲਈ ਬਾਹਰਲੀਆਂ ਵਧੀਆ ਘੜੀਆਂ। ਓਏ ਭਰਾਵਾ, ਸਾਡੀ ਜ਼ਿੰਦਗੀ ਦੀਆਂ ਅਹਿਮ ਘੜੀਆਂ ਤਾਂ ਮੁੱਕ ਗਈਆਂ, ਹੁਣ ਗੁੱਟ 'ਤੇ ਸਜਾ ਕੇ ਕੀ ਕਰਾਂਗੇ? ਹੁਣ ਤਾਂ ਮੌਤ ਦੀਆਂ ਘੜੀਆਂ ਪਾਉਣ ਦਾ ਵੇਲਾ ਆ ਗਿਆ ਏ, ਇਹਨਾਂ ਨੂੰ ਫੂਕ ਪਰ੍ਹਾਂ। ਤੇ ਇੰਨਾ ਕਹਿੰਦਿਆਂ ਉਹ ਉੱਚੀ-ਉੱਚੀ ਡਾਡਾਂ ਪਾਉਣ ਲੱਗ ਪਿਆ। Thank you. Please like, share and subscribe.